ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਚੜ੍ਹਦੀ ਕਲਾ 'ਚ ਹਾਂ, ਤੁਸੀਂ ਵੀ ਆਪਣੇ ਘਰਾਂ ਵਿੱਚ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਬਣਾਵਾਂਗੇ ਆਲੂਆਂ ਵਾਲੇ ਪਰੌਂਠੇ। ਆਪਾਂ ਨੇ ਆਲੂ ਆਪਾਂ ਨੇ ਉਬਾਲ ਕੇ ਆਪਾਂ ਨੇ ਕੱਦੂਕਸ ਕਰ ਲਏ ਜੀ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਕੁੱਟੀਆਂ ਨੇ ਆਪਾਂ, ਨਾਲ ਲਸਣ ਤੇ ਅਦਰਕ, ਇਹਦਾ ਪੇਸਟ ਪਾਵਾਂਗੇ। ਤੇ ਨਾਲ ਆਪਾਂ ਪਾਵਾਂਗੇ ਆਹ ਵਾਲਾ ਆਪਣੀ ਜਮੈਣ। ਅਜਮੈਣ ਵੀ ਜ਼ਰੂਰ ਪਾਉਣੀ ਜੀ ਚਾਹੀਦੀ ਹੈ ਜੀ। ਤੇ ਆਪਣੀਆਂ ਜਿਹੜਾ ਅਜਮੈਣ ਆਪਣਾ ਬਿਲਕੁਲ ਜਿਵੇਂ ਨਾ ਖਰਾਬ ਕਰਦੇ ਨੇ, ਤੇਜ਼ਾਬ ਨਹੀਂ ਬਣਦਾ। ਤੇ ਲਸਣ ਵੀ ਜ਼ਰੂਰ ਪਾਉਣਾ। ਤੇ ਆਪਾਂ ਨੇ ਇਹਦੇ ਵਿੱਚ ਬਾਕੀ ਪਾਵਾਂਗੇ ਹਿੰਗ। ਤੇ ਨਾਲ ਪਾਵਾਂਗੇ ਆਪਾਂ ਨਮਕ। ਆਪਦੇ ਟੇਸਟ ਦੇ ਅਨੁਸਾਰ ਪਾ ਲੈਣੀ ਆ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਮੈਸ਼ ਕਰ ਲਾਂਗੇ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ। ਤੇ ਨਾਲ ਆਪਾਂ ਪਾਵਾਂਗੇ ਆ ਭੁੰਨਿਆ ਹੋਇਆ ਜੀਰਾ ਤੇ ਨਾਲ ਧਨੀਆ, ਸੁੱਕਾ ਧਨੀਆ ਗ੍ਰਾਈਂਡ ਕੀਤਾ ਹੋਇਆ ਨਾਲ। ਹੁਣ ਆਪਾਂ ਬਣਾਉਣੇ ਆ ਜੀ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ ਜ਼ਰੂਰ, ਇੰਨੇ ਵਧੀਆ ਟੇਸਟੀ ਬਣਦੇ ਨੇ। ਤੇ ਅਜਮੈਣ ਤੇ ਲਸਣ ਤੇ ਹਿੰਗ, ਇਹ ਤਿੰਨੇ ਚੀਜ਼ਾਂ ਜ਼ਰੂਰ ਪਾਇਆ ਕਰੋ ਜੀ ਆਪਣੇ, ਜਿਹੜੇ ਆਪਣੇ ਫਿਰ ਆਪਾਂ ਬਣਾਉਂਦੇ ਹਾਂ, ਆਪਾਂ ਪਰੌਂਠੇ ਬਿਲਕੁਲ ਖਰਾਬ ਨਹੀਂ ਕਰਦੇ, ਬਹੁਤ ਵਧੀਆ ਬਣਦੇ ਨੇ, ਨਾਲੇ ਹਾਜ਼ਮ ਵੀ ਆਉਂਦੇ ਨੇ ਤੇ ਤੇਜ਼ਾਬ ਨਹੀਂ ਬਣਦਾ, ਗੈਸ ਨਹੀਂ ਬਣਦੀ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖੋ ਜੀ, ਬਹੁਤ ਵਧੀਆ ਪਰੌਂਠੇ ਤਿਆਰ ਹੁੰਦੇ ਨੇ। ਤੇ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਭਰ ਲੈਣਾ। ਇਸ ਤਰ੍ਹਾਂ ਤੁਸੀਂ ਸਿੰਗਲ ਜਿਹੜੇ, ਇੱਕ ਤਾਂ ਡਬਲ ਬਣਾਉਂਦੇ ਨੇ ਜੀ, ਤੁਸੀਂ ਆਪਣਾ ਸਿੰਗਲ 'ਚ ਬਣਾ ਕੇ ਦੇਖਿਓ, ਬਹੁਤ ਵਧੀਆ ਐਨ ਚੰਗੀ ਤਰ੍ਹਾਂ ਮਸਾਲਾ ਜਿਹੜਾ ਭਰ ਜਾਂਦਾ, ਬਹੁਤ ਵਧੀਆ ਤਿਆਰ ਹੁੰਦਾ ਮਸਾਲਾ ਭਰ ਕੇ। ਇਹ ਆਪਣੇ ਲਾਲ ਆਲੂ ਵਾਲੇ ਤੇ ਜੀ, ਲਾਲ ਆਲੂਆਂ 'ਚ ਜਿਹੜੇ ਇਹਨਾਂ ਦੀ ਪਿੱਠੀ ਆ ਲਾਲ ਆਲੂਆਂ ਦੀ, ਇਹ ਨਿਕਲਦੇ ਨਹੀਂ ਬਿਲਕੁਲ ਪਰੌਂਠਿਆਂ 'ਚੋਂ, ਐਨ ਬਹੁਤ ਵਧੀਆ ਤਿਆਰ ਹੁੰਦੇ ਨੇ ਲਾਲ ਆਲੂਆਂ ਦੀ ਆਪਾਂ ਪੀਸਦੇ ਹਾਂ ਜਦੋਂ, ਬਿਲਕੁਲ ਬਹੁਤ ਵਧੀਆ ਆਪਣੇ ਬਣ ਕੇ ਤਿਆਰ ਹੋਣਗੇ।
ਅਸੀਂ ਵੀ ਹਰੇਕ ਐਤਵਾਰ, ਅਸੀਂ ਐਤਵਾਰ ਤੋਂ ਐਤਵਾਰ ਹਰੇਕ ਆਲੂ ਵਾਲੇ ਪਰੌਂਠੇ ਬਣਾਉਂਦੇ ਹਾਂ ਤੇ ਅਸੀਂ ਆਪਣਾ ਦਿਨੇ ਰੱਖਿਆ ਹੋਇਆ ਵੀ ਐਤਵਾਰ ਦੀ ਐਤਵਾਰ ਜ਼ਰੂਰ ਅਸੀਂ ਆਲੂਆਂ ਦੇ ਪਰੌਂਠੇ ਬਣਾਉਂਦੇ ਹਾਂ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਦੇਖਿਓ ਜ਼ਰੂਰ। ਇਹ ਚੀਜ਼ਾਂ ਜ਼ਰੂਰ ਪਾਇਓ ਤੁਸੀਂ, ਲਸਣ ਤੇ ਹਿੰਗ ਤੇ ਅਜਮੈਣ। ਆਪਣਾ ਪਰੌਂਠਾ ਬਣ ਕੇ ਰੈਡੀ ਹੈ ਜੀ। ਅੱਜ ਆਪਾਂ ਪਾਵਾਂਗੇ ਦਹੀਂ। ਆਪਾਂ ਨਾਲ ਦੀ ਨਾਲ ਗਰਮ ਗਰਮ ਦੇਵਾਂਗੇ। ਆਹ ਥੋੜਾ ਗੈਸ ਬੰਦ ਕਰ ਦਿੰਦੇ, ਆਵਾਜ਼ ਨਹੀਂ ਸੁਣਦੀ, ਨਹੀਂ ਤਾਂ ਬਹੁਤ ਧੂੰਆਂ ਧਾਂ ਹੋ ਜਾਂਦਾ। ਦੇਖੋ ਜੀ, ਆਪਣਾ ਪਰੌਂਠਾ ਬਣ ਕੇ ਤਿਆਰ ਆ। ਆਪਾਂ ਨਾਲ ਦੀ ਨਾਲ ਗਰਮ ਗਰਮ ਖਿਲਾਉਂਦੇ ਆ ਪਰੌਂਠੇ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ। ਆਪਾਂ ਨਾਲ ਦੀ ਨਾਲ ਅੱਗੇ ਬਣਾਉਂਦੇ ਆ ਜੀ, ਨਾਲ ਦੀ ਨਾਲ ਬਣੇ ਰਹੋ ਵੀਡੀਓ ਦੇ ਨਾਲ। ਫੜਾ ਕੇ ਆਇਆ ਬਾਪੂ ਨੂੰ। ਸਾਰੇ ਪਰੌਂਠੇ ਬਣਾ ਲਏ ਜੀ, ਸਾਰਿਆਂ ਨੇ ਖਾ ਲਏ ਤੇ ਹੁਣ ਮੈਂ ਵੀ ਖਾਣ ਲੱਗੀ ਹਾਂ ਜੀ। ਬਹੁਤ ਵਧੀਆ ਤਿਆਰ ਹੋਣੇ ਬਣ ਕੇ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ। ਆਹ ਦੇਖੋ ਕਿੰਨੇ ਪੋਲੇ ਬਣਦੇ ਨੇ, ਕਿੰਨੇ ਵਧੀਆ ਬਣਦੇ ਨੇ, ਐਨ ਸੌਫਟ ਬਿਲਕੁਲ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।